ਜੀ ਸਤਿ ਸ਼੍ਰੀ ਅਕਾਲ ਜੀ। ਖੱਬੇ ਮੋੜ ਲਓ ਜੀ ਸਿੰਘ ਜੀ। ਅੰਬੜੇ। ਹਾਂਜੀ, ਸਤਿ ਸ਼੍ਰੀ ਅਕਾਲ ਜੀ ਸਾਰਿਆਂ ਨੂੰ, ਸਵਾਗਤ ਹੈ ਤੁਹਾਡਾ GURSEWAK PB ਸ਼ਹਿਰੀ ਚੈਨਲ ਤੇ। ਸੋ ਇਹ ਪਿੰਡ ਹੈ ਜੀ ਛੋਟਾ ਜਿਹਾ ਹੀਰਾਪੁਰ, ਤੇ ਆਪਾਂ ਇੱਥੇ ਖਿਲਾਰ ਕੇ ਸਕੂਟੀ ਤੇ ਮਾੜਾ ਜਿਹਾ ਨਾ, ਇੱਥੇ ਪੁਰਾਣਾ ਰਾਜਾ ਸੀ ਕੋਈ ਹੀਰਾ ਸਿੰਘ, ਉਹਦਾ ਮਹਿਲ ਜਿਹਾ ਵੇਖਦੇ ਅੰਦਰ ਜਾ ਕੇ ਕੀ ਹਿਸਾਬ ਕਿਤਾਬ ਆ। ਇੱਥੇ ਖਿਲਾਰ ਲਓ ਬਾਬਾ ਜੀ ਮਾੜਾ ਜਿਹਾ, ਤੇ ਵੇਖਦੇ ਹਾਂ ਕੀ ਹਿਸਾਬ ਕਿਤਾਬ ਇਹਦੇ ਅੰਦਰ। ਕਦੀ ਗਿਆ ਨਹੀਂ ਵੀ ਲੰਘਣ ਨੂੰ ਰਾਹ ਵੀ ਹੈਗਾ ਕਿ ਨਹੀਂ ਹੈਗਾ।
ਇੱਧਰ ਦੀ ਤਾਂ ਨਹੀਂ ਹੈਗਾ।
ਪਗਡੰਡੀ ਬਣੀ ਆ, ਜਿੱਦਾਂ ਉਹ ਘੁੱਦਾ ਸਿੰਘ ਇਹਨਾਂ ਦਾ, ਇੱਥੇ ਪਗਡੰਡੀ ਬਣੀ ਆ। ਆਜਾ ਬਾਬਾ ਵੇਖ ਆਈਏ ਮਾੜਾ ਜਿਹਾ।
ਗੋਲੀਆਂ ਨਾ ਲੱਗ ਜੇ ਕੋਈ ਆਪਣੀਆਂ।
ਕੋਈ ਨਹੀਂ, ਗੋਲੀਆਂ ਡੰਗਰਾਂ ਵਾਸਤੇ ਖੜੂਗਾ ਕੋਈ ਖੜੂਗਾ ਤੇ। ਇਹ ਤੁਸੀਂ
ਬਾਬਾ ਨਹੀਂ ਲੰਘਣ ਨੂੰ ਰਾਹ ਆ ਰਾਹ।
ਉਹ ਬਾਬਾ ਜੀ ਪਗਡੰਡੀ ਬਣੀ ਆ, ਜੋ ਤੁਸੀਂ ਕਾਹਤੋਂ ਕਰਦੇ ਜੇ? ਕਿੱਥੋਂ ਤੱਕ ਹੁੰਦਾ ਇਹ ਵੇਲਾ? ਆਹ ਵੇਖੋ, ਉਹ ਚੀਜ਼ ਆ ਜਿਹੜੀ ਨਾ ਹਵਾ ਦੇਣ ਵਾਸਤੇ, ਰੋਸ਼ਨੀ ਵਾਸਤੇ ਹੀ ਉਹ ਬਣਿਆ ਝਰਨਾ ਜਿਹਾ ਪੁਰਾਣਾ ਜਿਹਾ ਇਹ, ਕਿ ਨਹੀਂ ਜੀ? ਓਹੋ, ਇੱਥੇ ਤੇ ਅੱਗੇ ਕੰਧ ਕੀਤੀ ਆ। ਚਲੋ ਕੰਧ ਕੀਤੀ ਆ ਤੇ ਕੋਈ ਗੱਲ ਨਹੀਂ, ਬਾਕੀ ਦੇਖ ਲੈਨੇ ਇਦਾਂ ਹੀ।
ਇਹਨਾਂ ਨੇ ਸਮਾਈਕੀਆਂ ਤੋਂ ਬਚਾਉਣ ਨੂੰ ਕੰਧ ਕੀਤੀ ਜਾ ਕੇ।
ਹਾਂ, ਸਮੈਕੀਆਂ ਤੋਂ ਬਚਾਉਣ ਵਾਸਤੇ ਕੀਤੀ ਆ।
ਹੈਂ। ਚਲੋ ਦੇਖਿਆ ਗਿਆ ਬਾਬਾ ਜੀ, ਚਲੋ ਚੱਲੀਏ।
ਵੇਖਿਆ ਗਿਆ ਤੇ
ਬੈਕ ਟੂ ਬੇਸਿਕ ਹੋ ਜਾਈਏ ਹੁਣ।
ਆਹੋ, ਵੇਲਾ ਕਿੱਡੀ ਤਕੜੀ ਚੀਜ਼ ਉਸ ਹਿਸਾਬ ਦੇ ਨਾਲ ਇਹ
ਜਾਂ ਲੱਤ ਮਾਰ ਤੇ ਫਿਰ ਵੇਖ ਹੀ ਲਈਏ।
ਹੈਂ।
ਜਾਂ ਲੱਤ ਮਾਰ ਵੇਖ ਹੀ ਲਈਏ।
ਹਰਾ
ਤੋੜ ਕੇ
ਚਲੋ ਇਹ ਆਪਣੇ ਕੋਲ ਵੇਖਿਆ ਨਹੀਂ ਗਿਆ।
ਬੰਦ ਕਰ ਦੋ ਵੀਡੀਓ, ਲਾਈਕ ਤੇ ਸ਼ੇਅਰ ਕਰ ਦੋ।
ਬਾਬਾ ਜੀ ਦੇਖੋ ਪੁਰਾਣੀਆਂ ਸ਼ਤੀਰੀਆਂ, ਸ਼ਤੀਰੀਆਂ ਅੰਦਰ ਅਜੇ ਵੀ ਪੂਰੀਆਂ ਹੈਗੀਆਂ ਕਾਇਮ ਜੇ।
ਹੈਲੋ, ਸਤਿ ਸ਼੍ਰੀ ਅਕਾਲ ਜੀ। ਹਾਂਜੀ ਵੀਰ ਜੀ, 2 ਵਜੇ ਆ ਜਾਣਾ ਜੀ।
ਤੇ
ਠੀਕ ਹੈ, ਕੋਈ ਨਹੀਂ ਕੋਈ ਨਹੀਂ, ਹਾਂਜੀ ਆ ਜਾਓ ਮੈਨੂੰ ਕੋਈ।
ਬਾਬਾ ਜੀ ਲਿਆਓ ਤੁਸੀਂ, ਮੈਂ ਤੁਰਿਆ ਜਾਂਦਾ ਮਾੜਾ ਜਿਹਾ, ਡੰਗਰ ਪੁੱਛਦਾ ਕਿਸੇ ਨਾ ਕਿਸੇ ਕੋਲ ਹੈਗੇ ਕਿ ਨਹੀਂ ਹੈਗੇ। ਪਾਈਪਲਾਈਨ ਵੇ ਵਾਟਰ ਦੀ, ਪਾਣੀ ਦੀ, ਝਰਨਿਆਂ ਵਾਸਤੇ ਪਾਣੀ ਕੱਢਣ ਵਾਸਤੇ ਵੀ ਬਣੀ।